ਕੇ ਨਮਸਕਾਰ ਕੀਤੀ, ਨਾਲੇ ਬੇਨਤੀ ਕੀਤੀ, ਅਸੀਂ ਤੁਹਾਡੀ ਬਾਦਸ਼ਾਹ ਨਾਲ ਸੁਲ੍ਹਾ ਕਰਾ ਦਿੰਦੇ ਹਾਂ। ਸਤਿਗੁਰਾਂ ਕਿਹਾ, ਜਦੋਂ ਪੰਜਵੇਂ ਤੇ ਨੌਵੇਂ ਪਾਤਸ਼ਾਹ ਨੂੰ ਸ਼ਹੀਦ ਕੀਤਾ, ਚਮਕੌਰ 'ਚ ਸਰਹੰਦ 'ਚ ਸ਼ਹੀਦੀਆਂ ਹੋਈਆਂ, ਉਦੋਂ ਸੁਲ੍ਹਾ ਕਿਉਂ ਨਹੀਂ ਕਰਾਈ? ਬਾਕੀ ਸਾਡੀ ਲੜਾਈ ਜ਼ੁਲਮ ਨਾਲ ਹੈ, ਜਦੋਂ ਜ਼ੁਲਮ ਹੋਊ ਖੰਡਾ ਖੜਕਦਾ ਰਹੂ। ਤੁਸੀਂ ਜੇ ਸਿੱਖ ਬਣ ਕੇ ਆਏ ਹੋ ਤਾਂ ਹੁਕਮ 'ਚ ਚੱਲੋ, ਜੇ ਗੁਰੂ ਬਣ ਕੇ ਸਲਾਹ ਦੇਣ ਆਏ ਹੋ ਤਾਂ ਜਿਵੇਂ ਆਏ ਹੋ ਉਵੇਂ ਚਲੇ ਜਾਓ, ਸਾਨੂੰ ਤੁਹਾਡੀ ਕੋਈ ਲੋੜ ਨਹੀਂ। ਨਾਲੇ ਤੁਸੀਂ ਤਾਂ ਪਹਿਲਾਂ ਹੀ ਬੇਦਾਵਾ ਲਿਖਿਆ ਸੀ, ਅਸੀਂ ਅਕਾਲ ਦੇ ਹੁਕਮ ਨਾਲ ਸਭ ਕੁਝ ਕਰ ਰਹੇ ਹਾਂ ਤੇ ਅਸੀਂ ਸਾਡਾ ਉਹੀ ਰਾਖਾ ਹੈ। ਇੰਨੇ ਨੂੰ ਕਿਸੇ ਨੇ ਖਬਰ ਦਿੱਤੀ ਕਿ ਨਵਾਬ ਦੀ ਫੌਜ ਬਹੁਤ ਨੇੜੇ ਆ ਗਈ ਹੈ।